ਕੀ ਹੈ?
ਬਾਕੀ ਭਗਵੰਤ ਮਾਨ ਜਿਹੜੀ ਸਰਕਾਰ ਬਣੀ ਫਿਰਦੀ ਹੈ, ਆਪ ਤੇ ਬਣੀ ਫਿਰਦੀ ਹੈ, ਜਿਹੜੀ ਕਹਿੰਦੀ ਆਮ ਪਾਰਟੀ ਨਸ਼ੇ ਨੁਸ਼ੇ ਦੇ ਜਿਹੜੇ ਬੰਦੇ ਕਾਰਡ ਕੱਢੇ ਉਹਨਾਂ ਫੜਨ ਦੇ।
ਇਹ ਸਰਕਾਰ ਨੂੰ ਇਹਨਾਂ ਨੇ ਹੱਥਾਂ 'ਚ ਲਿੱਤਾ ਹੈ। ਬਿਲਕੁਲ ਨਹੀਂ, ਇਹ ਸਰਕਾਰ ਨੂੰ ਇਹਨਾਂ ਨੇ ਹੱਥਾਂ 'ਚ ਲਿੱਤਾ ਹੈ।
ਹਾਂ।
ਇਹ ਕੀ ਹੈ? ਇਹ ਕਿੱਥੋਂ ਦੀ ਗੁੰਡਾਗਰਦੀ ਹੈ? ਸਰਕਾਰ ਕਹਿ ਰਹੀ ਹੈ ਤੇ ਇਸ ਟਾਈਮ ਤੇ, ਠੀਕ ਹੈ, ਨਸ਼ਾ ਛੁਡਾਊ ਕੇਂਦਰ ਚੱਲ ਰਹੀ ਹੈ, ਠੀਕ ਹੈ, ਗੁੰਡਾ ਛੁਡਾਊ ਕੇਂਦਰ ਕਿੱਥੇ ਹੈ?
ਇਹ ਨਸ਼ੇ ਦੇ ਪੈਸੇ ਲੈਂਦੀ ਸਰਕਾਰ।
ਤੇ ਗੁੰਡਾ ਛੁਡਾਊ ਕੇਂਦਰ ਕਿੱਥੇ ਹੈ? ਇਹ ਕੀ ਹੈ?
ਗੁੰਡਾਗਰਦੀ ਆਪ ਵਾਲੇ ਬੰਦੇ ਜਾਓ ਫੜ ਲਓ ਜਾ ਕੇ।
ਇਹ ਕੀ ਹੈ?
ਸਰਕਾਰ ਇਹੋ ਹੀ ਕੰਮ ਕਰਦੀ, ਹੋਰ ਕੀ ਕਰਦੀ?
ਜੀ ਸਰ, ਇਹ ਜੋ ਇਸ ਟਾਈਮ ਪ੍ਰੇਮ ਨਗਰ ਇਲਾਕੇ ਵਿੱਚ ਕਤਲ ਹੋਇਆ ਹੈ, ਕੀ ਕਾਰਨ ਬਣੇ ਨੇ ਤੇ ਕਿੰਨਾ ਲੋਕਾਂ ਵੱਲੋਂ ਇਹ ਕਤਲ ਕੀਤਾ ਗਿਆ ਹੈ?
ਮੇਰੇ ਪਹਿਲੇ ਨੰਬਰ ਤੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਾਈ ਨਾ ਯਾਰ।
ਜਿਹੜੀ ਸਾਡੀ ਮੀਡੀਆ ਆਈ, ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਧੱਕਾ ਆ ਬਹੁਤ ਗਲਤ ਹੋਇਆ। ਜਿਹੜੇ ਬੰਦੇ ਆਏ ਆ, ਧਮਕੀਆਂ ਲਾ ਕੇ ਦਾਤਰ ਮਾਰ ਕੇ ਗਏ ਆ, ਉਹ ਤੇ ਗੁੰਡਾਗਰਦੀ ਰਾਜ ਕਰਨ ਦੇ। ਇੱਕ Punjab ਸਰਕਾਰ ਮੁਰਦਾਬਾਦ ਕਹਿੰਦੇ ਆਪਾਂ ਕਹਿੰਦੇ ਆ, ਠੀਕ ਹੈ। ਇੱਕ ਆਮ ਪਾਰਟੀ ਆਈ ਹੈ, ਸਭ ਨਾਲੋਂ ਗੰਦੀ ਪਾਰਟੀ ਆਈ ਹੈ। ਦੂਜੇ ਨੰਬਰ ਤੇ ਸਾਡੀ ਪੁਲਿਸ ਨੂੰ ਫੋਨ ਕੀਤਾ, ਐਸਪੀ ਸਾਹਿਬ ਆਏ ਆ, ਡਿਪਟੀ ਸਾਹਿਬ ਆਏ ਆ, ਸਾਰੇ ਇੱਥੇ ਆਏ ਆ, ਪਰ ਆਪਾਂ ਪੁਲਿਸ ਦਾ ਧੰਨਵਾਦ ਕਰਦੇ ਆ।
ਆ ਬੇਟਾ ਭਾਜੀ
ਬਾਕੀ ਸਾਡੇ ਵੱਲੋਂ ਕੋਈ ਗੱਲ ਨਹੀਂ ਗੀ, ਬਾਕੀ ਆਪਾਂ Punjab police ਦੇ ਨਾਲ ਆ, ਪਰ ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਨੂੰ ਫਾਂਸੀ ਸਜ਼ਾ ਦੇਣੀ ਚਾਹੀਦੀ ਆ, ਜਿਹੜਾ ਮਰਜ਼ੀ ਗੁੰਡਾਗਰਦੀ ਰਾਜ ਕਰਦਾ ਇਸ ਟਾਈਮ।
ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ, ਪੁਰਾਣੀ ਰਜਮ ਕੋਈ ਨਹੀਂ ਹੈ। ਉਹ ਬੰਦਾ ਸ਼ੈਤਾਨ ਆਇਆ, ਇੱਕ ਦਾਤਰ ਮਾਰੀ ਗਾਂਹ ਗਏ ਆ।
ਮੈਂ ਦੱਸਦਾ ਮੈਂ ਮੈਂ
ਮੈਡਮ,
ਆ ਬੇਟਾ ਉਹਨਾਂ ਦਾ, ਆ ਬੇਟਾ ਦਾ ਦੱਸੋ ਜੀ।
ਦੱਸਦਾ ਮੈਂ ਉਹਨਾਂ ਦਾ ਬੇਟਾ।
ਇਹ ਬੇਟਾ ਇਹਨਾਂ ਦਾ, ਇਹਨਾਂ ਦੀ ਤੁਸੀਂ ਪੂਰੀ ਪੂਰੀ ਗੱਲ ਸੁਣੋ, ਠੀਕ ਹੈ ਜੀ।
ਹਾਂਜੀ, ਤੁਹਾਡੇ ਪਾਪਾ ਨੇ, ਕੀ ਨਾਮ ਨੇ ਤੁਹਾਡੇ ਪਾਪਾ ਦਾ?
ਹਾਂਜੀ ਭਾਈ, ਆਪਣਾ ਨਾਮ ਦੱਸ।
ਮੇਰੇ ਪਾਪਾ ਦਾ ਨਾਮ ਕਿਸ਼ਨ ਹੈਗਾ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਕੁਨਾਲ ਜੀ।
ਕਿੰਨੀ ਏਜ ਆ ਤੁਹਾਡੇ ਪਾਪਾ ਦੀ?
ਅਠੱਤੀ ਜਾਂ ਉਨੱਤਰ।
ਕੀ ਕਾਰਨ ਬਣੇ ਕਤਲ ਦੇ?
ਕਾਰਨ ਆ ਬਣਿਆ ਜੀ ਕਿ ਉਹਨਾਂ ਨੇ ਰਾਜੀਨਾਮਾ ਕਰਾਇਆ ਜੀ ਉਹਨਾਂ ਦਾ, ਜਿਹੜੇ ਮੁੰਡੇ ਲੜੇ ਇਹਨਾਂ ਦੇ ਨਾਲ। ਗੱਲ ਹੋਈ, ਇਹ ਦੀਪੂ ਨਾਂ ਦਾ ਮੁੰਡਾ ਸਮੋਕਿੰਗ ਕਰਦੇ ਹੋਏ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਹ ਘਰ ਦੇ ਮੁੰਡੇ ਦੇ ਨਾਲ ਤੇ ਆਹ ਹੋ ਗਏ ਹੱਥੋਂ ਪਾਈ, ਠੀਕ ਹੈ। ਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਵੱਲ ਬਚਣ ਵਾਸਤੇ ਤੇ ਉਹਨੇ ਕੋਠੇ ਚਲਾ ਦਿੱਤੀਆਂ ਇੱਟਾਂ, ਠੀਕ ਹੈ। ਤੇ ਉਹ ਕੋਠੇ ਚੱਲੀ ਇੱਟ ਤੇ ਦੀਪੂ ਦੇ ਨਾ ਅੱਖ ਤੇ ਵੱਜੀ ਤੇ ਉਹ ਗਿਆ ਟਾਂਕੇ ਟੂੰਕੇ ਲਵਾ ਕੇ। ਬਾਅਦ ਚੋਂ ਜਿਹੜਾ ਦੀਪੂ ਮੁੰਡਾ ਸੀ, ਜਿਹੜਾ ਸਮੋਕਿੰਗ ਕਰਕੇ ਇਹਨਾਂ ਲੜਿਆ ਨਾ, ਉਹਨੇ ਮੁੰਡੇ ਇਕੱਠੇ ਕੀਤੇ, ਮੁੰਡੇ ਇਕੱਠੇ ਕਰਕੇ ਇਹਨੂੰ ਕੁੱਟਿਆ ਚੰਗਾ, ਠੀਕ ਹੈ। ਤੇ ਬਾਅਦ ਚੋਂ ਫਾਦਰ ਸਾਹਿਬ ਮੇਰੇ ਨੇ ਰਾਜੀਨਾਮਾ ਕਰਾਇਆ ਕਿ ਛੱਡੋ, ਗਲੀ ਮੁਹੱਲਾ ਹੈਗਾ, ਨਹੀਂ ਚੰਗਾ ਲੱਗਦਾ ਵਾ। ਤੇ ਜਦੋਂ ਰਾਤ ਸਾਢੇ ਦਸ ਵਜੇ ਪਾਪਾ ਨੇ ਮੇਰੇ ਨੇ ਸ਼ੋਪ ਬੰਦ ਕੀਤੀ ਤੇ ਇਹਨਾਂ ਦੇ ਘਰ ਗੱਲ ਕਰਨ ਦੇ ਸੀ, ਉਹ ਬਾਹਰ ਆ ਬੂਹੇ ਦੇ ਨਾਲ ਹੀ ਗੱਲ ਕਰਨ ਦੇ ਸੀ ਤੇ ਇਹਨਾਂ ਕੋਲ ਨਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦਵਾਈ ਦੇ ਪੈਸੇ ਦਿੱਤੇ ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ, ਉਹ ਗਈ ਦਵਾਈ ਲੈਣ ਆਪਣੇ ਮੁੰਡੇ ਵਾਸਤੇ। ਦਵਾਈ ਲੈ ਕੇ ਆਏ ਤੇ ਬਾਅਦ ਚੋਂ ਕਹਿੰਦੇ ਸਾਡੇ ਕੋਲ ਦੁੱਧ ਜੋਗੇ ਨਹੀਂ ਪੈਸੇ ਹੈਗੇ ਆ। ਇਹ ਜੀ ਫਿਰ ਪਾਪਾ ਨੇ ਪੰਜਾਹ ਰੁਪਏ ਕੱਢੇ, ਕਹਿੰਦੇ ਜਾ ਦੁੱਧ ਲੈ ਆ। ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਲਈ ਗਿਆ ਹੀ ਆ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ, ਉਹ ਥੱਲੇ ਡਿੱਗ ਗਏ ਤੇ ਹਲੇ ਛੇਤੀ ਕਿੱਥੋਂ ਉੱਠਣ, ਉਹਨੇ ਲੈ ਕੇ ਦਾਤਰ ਉਹਨਾਂ ਦੇ ਸਿਰ ਤੇ ਮਾਰਨੇ ਸਟਾਰਟ ਕਰਤੇ।
ਤੇ ਦਾਤਰ ਕਿੰਨੇ ਮਾਰੇ ਆ?
ਦਾਤਰ ਮਿੱਠੂ ਦੇ ਮੁੰਡੇ ਨੇ ਮਾਰੇ ਆ।
ਕੋਈ ਨਾਮ ਉਹਨਾਂ ਦਾ ਪਤਾ ਹੈ ਤੁਹਾਨੂੰ?
ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ ਨਾ ਹੈਗੇ।
ਪਰ ਮੈਡਮ, ਇੱਕ ਗੱਲ ਕਵਾਂ ਜੀ, ਇਹ ਜਿਹੜੀ ਸਾਡੇ ਕੋਲ ਫੋਟੋਆਂ ਵੀ ਹੈਗੀਆਂ, ਸਭ ਕੁਝ ਸਬੂਤ ਹੈਗਾ। ਦੂਜੇ ਨੰਬਰ ਤੇ ਧੱਕਾ ਆ, ਠੀਕ ਆ। Punjab police Punjab police ਕੰਮ ਕਰਨਾ ਚਾਹੁੰਦੀ ਆ, ਪਰ punjab police ਕੰਮ ਕਰਨਾ ਚਾਹੁੰਦੀ ਆ, ਪਰ ਸਰਕਾਰ ਕੰਮ ਨਹੀਂ ਕਰਨ ਦਿੰਦੀ।
ਪੁਲਿਸ ਮੌਕੇ ਤੇ ਪਹੁੰਚੀ ਹੈ? ਕਿਸੇ ਨੂੰ ਅਰੈਸਟ ਕੀਤਾ
ਹਾਂਜੀ, ਮੌਕੇ ਤੇ ਪਹੁੰਚੀ ਹੈ punjab police, ਮੌਕੇ ਪਹੁੰਚੀ, ਏਸੀਪੀ
ਬਿਲਕੁਲ ਪਹੁੰਚੀ ਹੈ।
ਕਿਸੇ ਨੂੰ ਅਰੈਸਟ ਕੀਤਾ ਗਿਆ?
ਸਾਹਿਬ ਜਸਪਾਲ ਭਾਈ ਪਹੁੰ- ਮੌਕੇ ਤੇ ਪਹੁੰਚੇ ਆ। ਪਰ ਬਹੁਤ ਧੰਨਵਾਦ ਕਰਦੇ ਆ, ਜਿਹੜੀ Punjab ਸਰਕਾਰ ਗਲਤ ਕੰਮ ਕਰਦੀ ਆ, ਗੁੰਡਾਗਰਦੀ ਸਾਰੇ ਬੰਦੇ ਪਾਲਣ ਦੀ ਆ।
ਪਰ ਦੇਖਣਾ ਹੋਏਗਾ ਕਿ ਇੱਕ ਕਤਲ ਕੀਤਾ ਜਾਂਦਾ ਹੈ ਕਿਸੇ ਹੋਰ ਦੀ ਲੜਾਈ ਵਿੱਚ, ਕਿੱਦਾਂ ਦਾ ਦੇਖ ਦੇਖਦੇ ਹੋ punjab police ਦੀ ਕਾਰਵਾਈ ਨੂੰ, ਜਾਂ ਲੱਗਦਾ ਹੈ ਤੁਹਾਨੂੰ ਕਾਰਵਾਈ ਹੋਏਗੀ?
ਬਾਕੀ ਮੈਡਮ, ਇਹ ਗੱਲ ਕਰਾਂ, punjab police ਕਾਰਵਾਈ ਪੂਰੀ ਕਰਨ ਦੀ ਆ, ਬਾਕੀ punjab police ਗੁੰਡਾਗਰਦੀ ਕਰਦੀ ਆ ਇਸ ਟਾਈਮ।
ਜੀ ਸਰ, ਪ੍ਰੇਮ ਨਗਰ ਇਲਾਕੇ ਦੇ ਵਿੱਚ ਇੱਕ ਕਤਲ ਹੋਇਆ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਇਲਾਕੇ ਦੇ ਵਿੱਚ ਝਗੜਾ ਹੋਇਆ, ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ, ਜਿਹਦਾ ਪਾਨ ਸ਼ਾਪ ਤੇ ਨਾਲ ਕੋਲਡ ਡਰਿੰਕਸ ਦਾ ਕੰਮ ਹੈ, ਦੁਕਾਨ ਹੈ ਉਹਦੀ। ਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ। ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀਪੂ ਨਾਂ ਦਾ ਵਿਅਕਤੀ ਹੈ, ਉਹਨਾਂ ਦਾ ਆਪਸੀ ਝਗੜਾ ਸੀਗਾ ਕੋਈ। ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ ਤੇ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ, ਤੇ ਇਸੇ ਰੰਜਿਸ਼ ਦੇ ਵਿੱਚ ਹੀ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ, ਉਹਨਾਂ ਨੇ ਮਰਡਰ ਕਰਤਾ।
ਸਰ, ਜਿਸ ਵਿਅਕਤੀ ਦਾ ਕਤਲ ਹੋਇਆ, ਕਿੰਨੀ ਕੁ ਉਮਰ ਸੀ ਉਹਦੀ?
ਅਬਾਊਟ ਇਹਦੀ ਅਠੱਤੀ ਇਅਰ ਉਮਰ ਹੈ ਜੀ ਤੇ ਬਾਕੀ ਕਾਰਵਾਈ ਅਸੀਂ ਕਰ ਰਹੇ ਹਾਂ।